ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਬਿਲਕੁਲ ਹਾਜ਼ਰ ਤੇ ਇੱਕ ਥੋੜੀ ਜਿਹੀ ਕੱਚੀ ਨਗੀਨੇ ਹੀ ਦਿਖਾਉਣੇ ਆ, ਟੌਪ ਕਲਾਸ ਨਗੀਨਾ ਗਾ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
7839767168 ਜੀ।
783967 ਅੱਜ ਆਪਾਂ ਤੇਰੀ ਮਹੀਨੇ ਬਾਅਦ ਐਰ ਸ਼ਹਿਰ ਤੋਂ ਬਾਅਦ ਜਰਸੀ ਨਗੀਨਾ ਕਵਰ ਕਰਨ ਲੱਗਿਆ, ਲਿਆਉਣਾ ਫਿਰ ਨਗੀਨੇ ਹੀ ਆ।
168 ਜੀ। ਮੈਂ ਘਰ ਦੇ ਪਾਲੇ ਹੋਏ ਬੱਚੇ ਆ ਤਾਂ।
ਠੀਕ ਆ, ਉਹ ਐਰ ਸ਼ਹਿਰ ਵੀ ਘਰ ਦੀ ਸੀ ਆਪਣੀ ਹਨਾ?
ਇਹ ਵੀ ਘਰ ਦੀ ਸੀ।
ਵੈਸੇ ਕਰਦੇ ਵਪਾਰ ਆਪਾਂ ਹਨਾ?
ਵੈਸੇ ਵਪਾਰ ਕਰਦੇ ਆ, ਇਹ ਤਿੰਨ ਡੰਗਰ ਆਪਣੇ ਘਰ ਦੇ ਸੀ।
ਠੀਕ ਹੈ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਜਰਸੀ ਬੱਚੀ, ਕਿਹੜਾ ਸੂਆ ਸੂੰਦੀ ਆ ਬਾਈ?
ਪਲੂਣ ਸੂੰਦੀ ਆ ਜੀ।
ਦੰਦੋਂ ਕਿਵੇਂ ਆ?
ਦੰਦੋਂ ਦੁੱਗ ਦੇ ਦੰਦ ਤਾਂ ਪੂਰੇ ਆ ਗਏ, ਚੌਕ ਦੇ ਚੱਕਦੀ ਆ।
ਠੀਕ ਹੈ, ਤੇ ਦਿਨ ਕਹਿ ਲੈਂਦੀ ਆ, ਹਾਜ਼ਰ ਜੀ ਲੱਗਦੀ ਆ ਇਹ?
ਹਾਂਜੀ, ਦਿਨ ਹਜੇ ਜੀ ਇਹਦੇ 14 ਤਰੀਕ ਨੂੰ ਦਿਨ ਪੂਰੇ ਆ।
ਹੜੇ ਦਿਨ 7 ਪਏ 8 ਉਹਦਾ ਸਿੱਬਿਓ ਸੱਪ ਬਣ ਜੂਗਾ ਤੇ ਖਾ ਕੇ ਮਾਲ ਪਰਾਇਆ, ਉਹ ਚੀਜ਼ ਬਣਨਾ ਇਹਨੇ ਹਨਾ।
7 ਪਏ ਆ। ਹਾਂ, ਹੁਣ ਜਿਵੇਂ ਕਹਿੰਦਾ ਰੁੱਗ ਭਰੇ ਜਾਂਦੇ ਆ ਇਹ ਤਾਂ ਲੈ।
ਕਿਆ ਵਾ, ਠੰਡੀ ਠੁੰਡੀ ਤੇ ਪਰ ਬਰਫ਼ ਦੀ ਸਿੱਲੀ ਹੋਈ ਆ ਹਨਾ। ਸੋ ਥਣ ਦੇਖੋ ਨੇੜ ਤੋਂ, ਪੂਰੇ ਗੁੱਠਾ ਤੇ ਚਾਰੇ ਥਾਣਾ ਤੇ ਸਵੈਲਿੰਗ ਪਾਉਣ ਲੱਗ ਗਈ। ਕਿਆ ਬਾਤ ਆ, ਠੋਸ ਲੇਵਾ ਤੇ ਜਿੰਦ ਜਾਨ ਠੰਡੀ ਠੁੰਡੀ ਫਿਰ ਜਰਸੀ ਵਾਲੇ ਹਰਕਤਾਂ ਹੈਗੀਆਂ ਪੂਰੀਆਂ ਚ ਹਨਾ।
ਅਸਲ ਆਈ ਜਮਾ ਪੰਜਾਬ ਵਾਲੀ।
ਇਹਦਾ ਰਿਕਾਰਡ ਤਾਂ ਨਹੀਂ ਪਤਾ ਕੁਛ ਕਿਹੜੇ ਟੀਕੇ ਦੀ ਆ?
ਰਿਕਾਰਡ ਜੀ ਮੇਰੇ ਕੋਲ ਲਿਖਿਆ ਟੀਕੇ ਦਾ ਪਿਆ, ਹੁਣ ਭੁੱਲਣੇ ਪੈਣਗੇ ਇਹਦੇ ਕਿੱਥੇ ਪਿਆ।
ਠੀਕ ਹੈ, ਵੀ ਕਿਹੜੇ ਦੀ ਆ ਹਨਾ।
ਹਾਂ, ਦੇਖ ਲਾਂਗੇ ਆਪਾਂ।
ਤੇ ਜ਼ਿਆਦਾ ਵੀ ਇਹ
ਕੌਲੀ ਕੁਲੀ ਦੇਖੋ ਮੂੰਹ ਸਿਰ ਚ ਕਿਵੇਂ ਪੈਂਦੀ ਆ।
ਕਿਹੜਾ ਟੀਕਾ ਲੱਗਾ ਉਹ ਵੀ ਨਹੀਂ ਜ਼ਿਆਦਾ, ਗੌਰ ਕਰ ਲਾਂਗੇ।
ਆਪਾਂ ਸੈਕਸਰ ਲਵਾਇਆ ਸੀ।
ਰਿਕਾਰਡ ਦੀ ਗੱਲ ਕਰੀਏ, ਮਾਂ ਦਾ ਰਿਕਾਰਡ ਕੁਛ ਪਤਾ ਆਪਾਂ ਨੂੰ?
38 ਕਿਲੋ ਦੁੱਧ ਚੋਇਆ ਜੀ ਆਪਾਂ।
ਠੀਕ ਆ, ਪਿਓਰ ਅਸਲ ਪੰਜਾਬ ਵਾਲੀ ਜਰਸੀ ਦਾ।
ਹਾਂਜੀ ਹਾਂ,
ਠੀਕ ਹੈ, ਤੇ ਅੱਜ ਦਿਨ ਰਹਿ ਗਏ 7-8 ਸੂਣ ਚਾਹੀਦੇ ਹਨਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾਉ ਤੁਹਾਡੇ ਮਨ ਨਾਲ ਇਹ?
ਮੇਰੇ ਹਿਸਾਬ ਨਾਲ 30 ਤੋਂ ਪਲੱਸ ਪਲੂਣ ਹੀ ਚੱਲੂਗੀ।
ਕਹਿੰਦਾ ਭਾਵੇਂ ਲੈਣ ਵਾਲਾ ਚਾਹੇ 25 ਮੰਨ ਕੇ ਲੈ ਲੇ, ਪਰ ਹਵਾਈ ਗਵਾਨਾ 30 ਦੀ ਭਰਦਾ, 30 ਦੇ ਆਸ-ਪਾਸ ਦੀ ਹਨਾ।
ਅੱਜ ਦਾ 30 ਦੀ ਪਲੱਸ ਹੀ ਭਰਦਾ।
ਠੀਕ ਹੈ, ਤੇ ਰੇਟ ਦੀ?
ਹਜੇ ਕਿਹੜਾ ਢਿੱਲੋਂ ਨੇ ਬੱਚਾ ਧਰਤਾ, ਜਿਵੇਂ ਕਹਿੰਦਾ ਹੁੰਦਾ ਉਹਨਾਂ ਹੀ ਲੇਵਾ ਮੂਹਰੇ ਆ, ਉਹਨਾਂ ਹੀ ਮਗਰ ਆ।
ਠੀਕ ਹੈ, ਰੇਟ ਦੀ ਗੱਲ ਕਰੀਏ, ਰੇਟ ਦਾ ਕੀ ਰੇਟ ਕੀ ਰਹੂ ਇਹਦਾ?
ਰੇਟ ਇਹਦਾ 1.40 ਕਰਦੇ ਜੀ, ਮਾਣ ਤਾਣ ਕਰਾਂਗੇ।
ਮਾਨਤਾਨ ਹੋ ਜਾਊਗਾ ਤੇ ਲੇਵਾ ਜਮਾ ਅੱਗੇ ਪਿੱਛੇ ਦਾ ਕੱਢਦੀ ਤੁਰੀ ਆਉਂਦੀ ਹੈ ਹਨਾ। ਤੋਰੀ
ਉਹਨਾਂ ਲੇਵਾ ਮੂਹਰੇ ਨੂੰ ਆ, ਉਹਨਾਂ ਮਗਰ ਨੂੰ ਆ। ਜਿਵੇਂ ਕਹਿੰਦਾ ਹੁੰਦਾ ਮੂਹਰੋਂ ਧੁੰਨੀ ਤੱਕ ਲੇਵਾ ਲਾ ਇਹਨੇ।
ਤੋਰੀ ਬਾਹਰ ਨੂੰ ਮੜੇ ਗੇੜਾ ਕਢਾ ਦੇ ਇਹਦਾ। ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਚਾਰੇ ਥਣ ਗੁੱਠਾਂ ਤੇ ਆ। ਤੇ ਪਹਿਲਾ ਸੂਆ ਪਲੂਣ ਸੁੰਦੀ ਆ, ਮੂੰਹੋਂ ਚੌਗੀ ਹੈਗੀ ਤੇ ਹਫਤਾ ਅਜੇ ਬਾਕੀ ਪਿਆ ਤੇ ਕੱਦ ਕਾਠ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਸੋ ਦੇਖੋ ਬਾਡੀ ਬਣਤਰ ਵਗੈਰਾ ਦੀ ਤੇ ਮੂੰਹ ਮੱਥਾ ਦੇਖੋ, ਬੇਲ ਬੂਲ ਬੈਠ ਦੀ ਬਹੁਤ ਜ਼ਿਆਦਾ ਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ। ਸੋ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ ਚੰਗਾ, ਪਿਓਰ ਅਸਲ ਪੰਜਾਬ ਵਾਲੀ ਜਰਸੀ। ਜਿਹੜੇ ਵੀ ਕਹਿੰਦੇ ਕਿ ਜਰਸੀ ਲੈਣੀ ਆਪਾਂ ਬਰੀਡ ਵਾਲੀ, ਸੋ ਉਹ ਤੁਹਾਨੂੰ ਆਪਾਂ ਜਰਸੀ ਦਿਖਾਈ ਜਾਂਦੇ ਆ ਅੱਜ। ਪਹਿਲਾ ਸੂਆ ਪਲੂਣ ਸੂੰਦੀ ਆ, ਪਹਿਲੇ ਸੂਏ ਮਾਲਕ ਦੱਸਦੇ ਆ ਕਿ 28-30 ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਸੋ ਬੋਡੀ ਸਟਰਕਚਰ ਵਗੈਰਾ ਦੇਖੋ, 1,40,000 ਮੁੱਲ ਆ ਤੇ ਮਾਨਤਾਨ ਬਾਈ ਜੀ ਹੋ ਜਾਊਗਾ ਵਿੱਚੋਂ।
ਪੂਰਾ ਮਾਣ ਤਾਣ ਕਰਾਂਗੇ ਜੀ, ਕੋਈ ਗੱਲ ਨਹੀਂ, ਕਰਿਆ ਵਧੀਆ।
ਠੀਕ ਆ, ਅੱਗੇ ਦੂਜੇ ਨੰਬਰ ਤੇ ਜਿਹੜੀ ਆਪਾਂ ਵੇਖੀ ਨਾ ਬੱਚੀ ਜੀ,
ਹਾਂਜੀ,
ਇਹ ਕਿਹੜਾ ਸੂਆ ਸੂਰੀ ਆ?
ਇਹ ਵੀ ਪਲੂਣ ਸੂੰਦੀ ਆ ਜੀ।
ਇਹ ਵੀ ਪਲੂਣ ਸੂੰਦੀ ਆ, ਹਨਾ?
ਇਹ ਵੀ ਪਲੂਣ ਸੂੰਦੀ।
ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ?
ਇਹਦਾ 1 ਮਹੀਨਾ ਰਹਿ ਗਿਆ ਜੀ।
ਇਹ ਦੰਦੋਂ ਕਿਵੇਂ ਆ?
ਇਹ ਦੋ ਦੰਦ ਆ ਜੀ।
ਇਹ ਦੋ ਦੰਦ ਆ ਗਈ ਤੇ ਇਹ ਵੀ ਘਰ ਦੀ ਆਪਣੀ?
ਚਾਹੇ ਖੀਰੀ ਕਹ ਲਓ, ਚਾਹੇ ਦੋ ਦੋ ਦੰਦ ਕਹ ਲਓ, ਦੁੱਗ ਦੇ ਦੰਦ ਚੱਕੀ ਜਾਂਦੀ ਹੈ ਇਹ।
ਠੀਕ ਹੈ, ਇਹ ਘਰ ਦੀ ਆ, ਇਹ ਲੈਂਦੀ ਵੀ ਹੈ?
ਘਰ ਦੀ ਹੈ ਜੀ ਆਪਣੀ।
ਠੀਕ ਹੈ, ਫਿਰ ਘਰ ਦੀ ਬੈਠ ਤੋਂ ਰਵਾ ਤਿਆਰ ਕਰਿਆ ਵਾ, ਹਨਾ?
ਹਾਂਜੀ ਹਾਂ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਜਿਹਾ ਇਹ?
ਇਹ ਤਿਆਰ ਹੋਈ ਤਾਂ 30 ਪਲੱਸ ਵਾਲੀਆਂ ਗੱਲਾਂ ਇਹ ਕਰੋ, ਇਹ ਕਿਹੜਾ ਘੱਟ ਮੱਚੂ।
ਠੀਕ ਹੈ, ਮਹੀਨਾ ਕੁ ਪਹਿਲਾਂ ਇਹ ਵੀ ਇਦਾਂ ਹੀ ਸੀ ਜਮਾ ਲੇਵਾ ਇਹਦਾ?
ਇਹ ਵੀ ਇਦਾਂ ਹੀ ਸੀ।
ਠੀਕ ਹੈ, ਕੱਚੀ ਪਰ ਪੋਲੀ ਭਾਲੀ ਬਹੁਤ ਪਈ ਹੈ ਨਾ।
ਥਣ ਦੇਖੋ ਤੈਨੂੰ ਇਧਰੋਂ ਮੇਰਾ ਵੀਰ ਥਣ ਦਿਖਾ ਇਧਰੋਂ, ਉਹੀ ਚੀਜ਼ ਹੈ ਜਮਾ।
ਠੀਕ ਹੈ, ਠੀਕ ਹੈ,
ਅਹੀਂ ਇਹਦੇ ਸੀ ਨੇੜੇ ਨੇੜੇ ਜਦੋਂ ਐ ਖਲਿਆਰ ਦੀ ਤੁਰੀ ਗਈ ਉਹਦੇ ਦੱਸੂ।
ਠੀਕ ਹੈ, ਤਾਂ ਉਦੋਂ ਬਣਦੀ ਤੁਰੀ ਜਾਂਦੀ ਹੈ।
ਇਹ ਤਾਂ ਬੇਗੀ ਤਾਂ ਕਹਿਣਾ ਹੁੰਦੀ ਆ, ਨਹੀਂ ਆਪਾਂ ਤਿਆਰ ਕਰਕੇ ਦਿਖਾਵਾਂਗੇ ਇਹ ਚ ਵੀ ਕੀ ਬਣਦੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹ ਲੱਖ ਦੀ ਦੇ ਦਿਆਂਗੇ ਜੀ ਪੂਰੇ ਦੀ।
ਤੋਰੀ ਬਾਹਰ ਨੂੰ ਇਹਨੂੰ। ਸੋ ਲੱਖ ਰੁਪਏ ਦੀ ਵੀਰ ਕਹਿੰਦੇ ਦੇ ਦਾਂਗੇ। ਇਹ ਹਜੇ ਕੱਚੀ ਆ, ਹਨਾ?
ਜਿੱਦੇ ਹਾਂ,
ਇੱਕ ਮਹੀਨਾ ਸੂਣ ਚ ਬਾਕੀ ਪਿਆ ਇਹਦਾ।
ਜਿੱਦੇ ਤਿਆਰ ਹੋਊਗੀ ਉਹਦੇ ਨਾਲ ਗੱਲਾਂ ਕੁਝ ਹੋਰ ਕਰੂਗੀ ਵੀ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਚੰਗਾ, ਕੰਨ ਨਿੱਕਾ ਨਿੱਕਾ, ਜਾਤ ਪਾਤ ਵਾਲੀ ਹੈਗੀ ਤੇ ਰਾਜੀ ਸਮੀ ਪੜੀ ਵੀ, ਕਿਸੇ ਪਾਸੇ ਹੱਥ ਧਰਾਣੀ। ਪਹਿਲਾ ਸੂਆ ਪਲੂਣ ਸੂਗੀ, ਇੱਕ ਮਹੀਨਾ ਸੂਣ ਦੇ ਵਿੱਚ ਅੱਜ ਇਹਦਾ ਬਾਕੀ ਪਿਆ ਹੈਗਾ ਬੱਚੀ ਦਾ। ਜਰਸੀ ਬਰੀਡ ਦੀ ਬੱਚੀ ਆ। ਸੋ ਦੋ ਨਗ ਦਿਖਾ ਦਈਏ ਆਪਾਂ, ਪਹਿਲੇ ਨੰਬਰ ਤੇ ਪਲੂਣ, ਦੂਜੇ ਤੇ ਪਲੂਣ, ਉਹਦਾ ਮਹੀਨਾ ਬਾਕੀ ਹੈ। ਇਹ ਲਗਭਗ ਹਾਜ਼ਰ ਆ ਗਈ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਭਗਵਾਨ ਦਾਸ ਵੀਰ ਦਾ ਨਾਮ ਆ ਤੇ ਨੰਬਰ ਬੋਲਿਓ ਵੀਰ ਆਪਣਾ।
ਨੰਬਰ ਜੀ 7839767168।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ।